লুধিয়া ধরমপুর ই ঘটনা বাপের দাস দিয়ে কি আজ ਲੁਧਿਆਣਾ ਦੇ ਧਰਮਪੁਰਾ ਇਲਾਕੇ ਦੇ ਵਿੱਚ ਅੱਜ ਇੱਕ ਘਟਨਾ ਵਾਪਰੀ ਆ ਦੱਸਦੀ ਕਿ ਅੱਜ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਚੜਾ ਰਹੇ ਸੀ ਉਸ ਵਕਤ ਨਿਸ਼ਾਨ ਸਾਹਿਬ ਜਿਹੜੇ ਨੇ ਅਨਬੈਲੈਂਸ ਹੋ ਗਏ ਤਾਂ ਉਹ ਬਿਜਲੀ ਤਾਰਾਂ ਨਾਲ ਟੱਚ ਹੋਣ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਆ ਤਿੰਨ ਵਿਅਕਤੀ ਜਿਹੜੇ ਨੇ ਗੰਭੀਰ ਜਿਹੜੇ ਹੈ ਘਾਇਲ ਹੋ ਗਏ ਜਿਨ੍ਹਾਂ ਨੂੰ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਾਡੇ ਨਾਮ ਜੂਨੇ ਗੱਲਬਾਤ ਕਰ ਲੰਨੇ ਆ ਸਰ ਕਿਹੜਾ ਗੁਰਦੁਆਰਾ ਸੀ ਕੀ ਨਾਮ ਆ ਗੁਰਦੁਆਰਾ ਸਾਹਿਬ ਦਾ ਗੁਰਦੁਆਰਾ ਜੀ ਹਰਕ੍ਰਿਸ਼ਨ ਸਾਹਿਬ 5 6 8ਵੇਂ ਸੰਗਨਾਨ ਦਾ ਦਿਨ ਸੀ ਨਿਸ਼ਾਨ ਸਾਹਿਬ ਦੀ ਸੇਵਾ ਚੱਲਦੀ ਸੀਗੀ ਦਿਨ ਦੇ ਚ ਸਾਡੇ ਚ ਚਾਰ ਜਣੇ ਆ ਰਣਵੀਰ ਸਿੰਘ ਜੀ ਨੇ ਰਾਜੂ ਮਦਾਨ ਜੀ ਨੇ ਜਗਜੀਤ ਸਿੰਘ ਢੱਲ ਜੀ ਨੇ ਤੇ ਇੱਕ ਕਾਲੂ ਜੀ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਆ ਇਹ ਨਿਸ਼ਾਨ ਉੱਤੇ ਸੇਵਾ ਕਰ ਰਹੇ ਸੀਗੇ ਤੇ ਹਾਈ ਪਾਬਾ ਦੀਆਂ ਤਾਰਾਂ ਸੀ ਉੱਪਰ ਜਿਨ੍ਹਾਂ ਨਾਲ ਨਿਸ਼ਾਨ ਸਾਹਿਬ ਟੱਚ ਹੋਣ ਕਰਕੇ ਹਾਸਾ ਵਾਪਰਿਆ ਕਿੰਨੇ ਕੁ ਵਜੇ ਹੋਇਆ ਹਾਸਾ ਕਿੰਨੇ ਕੁ ਵਿਅਕਤੀ ਉਸ ਵਕਤ ਉੱਪਰ ਮੌਜੂਦ ਸੀ ਤੇ ਉਹ ਸਮੇਂ ਚਾਰ ਜਣੇ ਸੀ ਜੀ ਜਿਨ੍ਹਾਂ ਤਿੰਨ ਤੇ ਐਡਮਿਟ ਨੇ ਜਿਨ੍ਹਾਂ ਦਾ ਇਲਾਜ ਚੱਲਦਿਆ ਹੋਆ ਇੱਕ ਦੀ ਡੈਥ ਹੋ ਗਈ ਆ ਕਿ ਕਿੰਨੇ ਕ ਵਜੇ ਕੋਈ ਆਈਡੀਆ ਕੋਈ ਟਾਈਮ ਤਕਰੀਬ ਹੁਣ ਤੋਂ 2-3-3 ਘੰਟੇ ਪਹਿਲੇ ਦੀ ਗੱਲ ਹੈ ਜੀ ਦੋ ਦਿਨ ਹਰ ਮਹੀਨੇ ਸੇਵਾ ਜਿਹੜੀ ਕਰਦੇ ਸੀਗੇ ਹਰ ਮਹੀਨੇ ਸੰਗਰਾਮ ਦਾ ਦਿਨ ਚੋਲਾ ਬਦਲਿਆ ਜਾਂਦਾ ਗੁਰੂ ਸਾਹਿਬ ਨੇ ਜੀ ਨਿਸ਼ਾਨ ਸਾਹਿਬ ਦਾ ਤੇ ਉਹ ਚੋਲੇ ਹੀ ਬਦਲਦੇ ਸੀ ਜਿੰਨੇ ਕਰਕੇ ਹਾਈ ਪਾਵਰ ਦੀਆਂ ਤਾਰਾਂ ਨਾਲ ਟੱਚ ਓਨ ਕਰਕੇ ਆਸਾ ਵਾਪਰੇ ਸਾਰੇ ਸੇਵਾਦਾਰ ਸੀ ਗੁਰਦੁਆਰੇ ਸਾਹਿਬ ਦੇ ਸੇਵਾਦਾਰ ਨੇ ਸਾਰੇ ਜੀ ਸੇਵਾਦਾਰ ਨਹੀਂ ਆਮ ਆਮ ਜਨਤਾ ਹੈਗੀ ਐ ਜਿਹੜੇ ਕਿ ਗੁਰਦੁਆਰੇ ਚ ਆਪਣਾ ਸੇਵਾ ਕਰਦੇ ਨੇ ਇਹ ਸੇਵਾ ਤਾਂ ਨਹੀਂ ਰੱਖੇ ਹੋਏ ਨੇ ਸੇਵਾਦਾਨੇ ਆਪਣੇ ਆਮ ਸੇਵਾ ਕਰਨ ਆਏ ਸੀਗੇ ਸੇਵਾ ਕਰਨ ਆਉਂਦੇ ਸੀਗੇ ਸੇਵਾ ਕਰਨ ਆਉਂਦੇ ਹਰ ਮਹੀਨੇ ਕਰਦੇ ਨੇ ਆ ਕੇ ਸੇਵਾ ਹੁਣ ਪਤਾ ਨਹੀਂ ਕਿ ਇਦਾਂ ਹੋ ਗਿਆ ਕਿਸ ਤਰ੍ਹਾਂ ਹੋ ਗਿਆ ਕਾਨੂੰਨ ਇਹ ਕੁਝ ਠੀਕ ਐਸੋ ਰਿਹਾ ਪਰ ਇਹ ਕਿਸ ਤਰ੍ਹਾਂ ਅਨਬੈਲੈਂਸ ਕਿਸ ਤਰ੍ਹਾਂ ਆਇਆ ਕੁਝ ਜਾਣਕਾਰੀ ਮਿਲਦੀ ਕੁਝ ਕਹਿ ਨਹੀਂ ਸਕਦੇ ਵੀਰ ਜੀ ਇਹਨਾਂ ਤਾਰਾਂ ਬਾਹਰ ਹਾਈ ਟੈਂਸ਼ਨ ਵਾਇਰਸ ਆਈਆਂ ਨੇ ਜਿਹਦੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਲਿਖੇ ਦਿੱਤਾ ਹੋਇਆ ਪਹਿਲਾਂ ਤੇ ਸਾਡੇ ਕੋਲ ਲੈਟਰ ਵੀ ਹੈਗੇ ਨੇ ਐਕਸੀਆਂ ਦਾ ਸੈਂਡ ਵੀ ਹੈਗੇ ਨੇ ਉਹ ਕਹਿੰਦੇ ਕਰ ਦਿੰਦੇ ਆ ਕਰ ਦਿੰਦੇ ਆ ਬਟ ਕੰਮ ਡਿਲੇ ਹੋਣ ਕਰਕੇ ਕਹਿੰਦੇ ਹੋਣ ਕਰਕੇ ਅਪਰੂਵਲ ਕਰਦੇ ਪਹਿਲਾਂ ਲਿਖੇ ਦਿੱਤੀ ਸੀ ਕਿ ਤਾਰਾਂ ਨੇ ਕੋਈ ਲਿਖ ਕੇ ਦਿੱਤਾ ਜੀ ਅਪਰੂਵਲ ਵੀ ਹੈਗੀ ਸਾਡਾ ਰਿਟਰਨ ਪੰਜਵੇਂ ਮਹੀਨੇ ਦੇ ਕਰੀਬ ਕਹਿੰਦੇ ਸਾਰੀ ਕੋਈ ਦਿੱਕਤ ਆਇਆ ਸਾਰਾ ਵੀ ਤਾਰਾਂ ਚੱਕ ਦਿੱਤੀਆਂ ਜਾਣਗੀਆਂ ਉਹ ਬਸ ਡਿਲੇ ਕਰਦੇ ਕਰਦੇ ਜਿਹੜਾ ਇਹ ਹਾਸਾ ਵਾਪਰ ਗਿਆ ਸਾਰਾ ਇੰਨੀ ਕਦੂਰੀ ਜਿਹੜੀ ਤਾਰ ਹੈਗੀ ਸੀ ਗੁਰਦੁਆਰਾ ਸਾਹਿਬ ਤੋਂ ਥੋੜੀ ਚਲੋ ਵੀ ਨਿਸ਼ਾਨ ਸਾਹਿਬ ਤੋਂ 3-4 ਫੁੱਟ 3-4 ਫੁੱਟ ਦਾ ਫਾਸਲਾ ਹਣਾ ਜਿੰਨੇ ਕਰਕੇ ਹੋ ਗਿਆ ਨੇ ਜੇ ਤਈਨ ਦਾ ਨਾਮ ਉਹਨਾਂ ਦਾ ਨਾਂ ਜੀ ਮਨਾਮ ਤਾਂ ਨਹੀਂ ਪਤਾ ਸੇਵਾਦਾਰ ਹੈ ਕਾਲੂ ਕਾਲੂ ਕਹਿੰਦੇ ਕਾਲੂ ਹੀ ਕਹਿੰਦੇ ਸੀ ਉਹ ਯਾਨੀ ਕਿ ਪ੍ਰੋਪਰ ਨਾਮ ਨਹੀਂ ਪਤਾ ਕਹਿੰਦੇ ਸੀ ਉਹਨੂੰ ਕਮੇਟੀ ਵੱਲੋਂ ਹੁਣ ਇਲਾਜ ਕਰਾਇਆ ਜਾ ਰਿਹਾ ਹਾਂ ਕਮੇਟੀ ਵੱਲੋਂ ਇਲਾਜ ਚੱਲ ਰਿਹਾ ਜੀ ਹਾਂਜੀ ਕਰ ਇਹ ਸਾਰਾ ਜੋ ਪ੍ਰਬੰਧਕ ਕਮੇਟੀ ਕਰਦੀ ਆਪਣੇ ਵੱਲੋਂ ਜੋ ਕਰ ਸਕਦੇ ਆ ਸਰ ਮੌਕੇ ਤੇ ਜੇ ਤੁਸੀਂ ਸਥਿਤੀ ਦੇਖੀ ਹੋਣੀ ਆ ਕਿਸ ਤਰ੍ਹਾਂ ਦੇ ਹਾਲਾਤ ਉਸ ਵਕਤ ਸੀਗੇ ਤਿੰਨ ਮੈਂ ਤੇ ਐਮਰਜੈਂਸੀ ਹੁੰਦੇ ਮੈਂ ਲੈ ਕੇ ਆਇਆ ਗੱਡੀ ਚ ਮੈਂ ਹੀ ਲੈ ਕੇ ਆਇਆ ਕੋਈ ਨੂੰ ਪਤਾ ਲੱਗਿਆ ਫੋਨ ਆਇਆ ਮੈਨੂੰ ਵੀਰ ਦਾ ਗਰੀ ਹੱਥ ਸੌ ਗਿਆ ਫਿਰ ਹਟਾਓ ਤੁਸੀਂ ਮੇਰੀ ਐਂਬੂਲੈਂਸ ਲੈ ਕੇ ਆਓ ਫਿਰ ਮੇਰੀ ਇੱਕ ਗੱਡੀ ਖੜੀ ਸੀਗੀ ਮੈਂ ਲੈ ਕੇ ਉਸ ਬਾਅਦ ਹਸਪਤਲ ਆ ਗਿਆ ਸੀ ਨਾਲ ਹੀ ਆ ਗਿਆ ਸੀ ਉਸਪਰ ਲੈ ਕੇ ਇੱਕ ਜਿਹਨੇ ਡੈਥ ਹੋਈ ਹੈ ਉਹਨਾਂ ਨੇ ਕੀ ਨਿਸ਼ਾਨ ਸਾਹਿਬ ਪੜਿਆ ਸੀ ਬਾਕੀ ਤਿੰਨ ਥੋੜੀ ਦੂਰੀ ਸੀ ਸੈਲਪ ਕਰ ਰਹੇ ਸੀ ਉਹ ਵੀ ਉਹਨਾਂ ਨੇ ਨਿਸ਼ਾਨ ਸਾਹਿਬ ਹੀ ਫੜਿਆ ਸੀ ਜਿਹਨਾਂ ਹੱਥ ਤੇ ਸੱਟਾਂ ਲੱਗੀਆਂ ਪੈਰ ਤੇ ਵੀ ਲੱਗੀਆਂ ਅਰਥ ਲੱਗਿਆ ਉਹਨਾਂ ਦੇ ਪੈਰ ਤੇ ਸਾਰੀਆਂ ਸੱਟਾਂ ਲੱਗੀਆਂ ਐਡਮਿਟ ਨੇ ਤੇ ਯਾਦਾ ਹੁੰਦੇ ਜਿਹੜੇ ਕਾਲੂ ਜੀ ਨੇ ਉਹਨਾਂ ਨੇ ਜਨ ਪੜਿਆ ਸੀ ਨਿਸ਼ਾਨ ਸਾਹਿਬ ਉਹਨਾਂ ਨੂੰ ਯਾਦਾ ਲੱਗਿਆ ਇਹ ਕਹਿੰਦੇ ਇਹ ਪਰਲੀ ਸਾਈਡ ਤੇ ਕਰਨਾ ਸੀ ਤੇ ਉਹ ਇਧਰਲੀ ਸਾਈਡ ਤੇ ਅਨ ਬੈਲੈਂਸ ਇੱਕ ਸਾਈਡ ਥੋੜਾ ਅਨ ਬੈਲੈਂਸ ਹੋਣ ਕਰਕੇ ਥੋੜਾ ਜਿਆ ਉੱਚਕ ਗਿਆ ਉਧਰ ਤਾਰਾਂ ਵੱਲ ਬਾਕੀ ਦੀ ਕੰਡੀਸ਼ਨ ਕਿਤਾ ਤਿੰਨ ਜਣੇ ਹਾਂ ਟ੍ਰੀਟਮੈਂਟ ਚੱਲ ਰਿਹਾ ਜੀ ਦੇਖੋ ਟ੍ਰੀਟਮੈਂਟ ਵਗੈਰਾ ਸਾਰੇ ECG ਵਗੈਰਾ ਹੋ ਰਹੀ ਜੋ ਵੀ ਹੋਏਗਾ ਸਾਹਮਣੇ ਆਜੂਗਾ ਥੋੜੀ ਦੇਰ ਤੱਕ ਸਾਰਾ ਫਿਰ ਕਮੇਟੀ ਜੀ ਕਰ ਰਹੀ ਹੈ ਜੀ ਸਾਰਾ ਕੁਝ ਬਿਲਕੁਲ ਜੀ ਕਮੇਟੀ ਸਾਰਿਆਂ ਨਾਲ ਖੜੀ ਹੈਗੀ ਹੈ ਕਮੇਟੀ ਪੂਰਾ ਸਹਿਯੋਗ ਦੇ ਰਹੀ ਹੈ ਪੂਜੇ ਦੇਖ ਰਹੀ ਹੈ ਹਰ ਵੇਲੇ ਸਾਰੇ ਮੈਂਬਰ ਸਾਡੇ ਗੁਰਦੁਆਰਾ ਸਾਹਿਬ ਦੇ ਖੜੇ ਨੇ ਕੋਈ ਵੀ ਪਿਛੇ ਨਹੀਂ ਹੈਗਾ ਹਰ ਬੰਦੇ ਨੂੰ ਜਿੰਨੂ ਜਿੰਨੂ ਪਤਾ ਲੱਗਿਆ ਉਹ ਫਟਾਫਟ ਪਹੁੰਚੀ ਜਾ ਰਿਹਾ ਐਸ ਕਰਕੇ ਉਹ ਤੇ ਕਟਆਊਟ ਕਰਕੇ ਬਚਾਓ ਹੋ ਗਿਆ ਤਿੰਨ ਬੰਦਿਆਂ ਦਾ ਕਿ ਕਿ ਲਾਈਟ ਚਲੀ ਗਈ ਸੀ ਉਸ ਵੇਲੇ ਲਾਈਟ ਚਲੀ ਗਈ ਸੀ ਸਮਿਲਸ ਆ ਬਿਲਕੁਲ ਜਿਹੜੇ ਨੇ ਐਕਸਐਮਐਲ ਸੁਰਿੰਦਰ ਡਾਵਰੀ ਤੇ ਪਹੁੰਚੇ ਨੇ ਗੱਲਬਾਤ ਕਰਨ ਡਾਕਟਰ ਸਾਹਿਬ ਇਲਾਕੇ ਦੇ ਵਿੱਚ ਹਾਦਸਾ ਵਾਪਰਿਆ ਹੈਗਾ ਵਾ ਤੁਸੀਂ ਵੀ ਮੌਕੇ ਦੇਖ ਕੇ ਆਏ ਹੋ ਇੱਕ ਜਣੇ ਡੈਥ ਹੋ ਗਈ ਹੈ ਦੇਖੋ ਮੈਂ ਅੰਦਰ ਜਿਹੜੇ ਬੰਦੇ ਤਿੰਨ ਇੱਕ ਤਾਂ ਬੰਦੇ ਡੈਥ ਹੋ ਗਈ ਮੈਂ ਦੇਖਿਆ ਬੜੀ ਪੂਰੀ ਤਰ੍ਹਾਂ ਨੂੰ ਕਰੰਟ ਲੱਗਿਆ ਉੱਪਰ 11 ਕੇਵੀ ਤਾਰਾਂ ਸੀ ਜਦ ਪਤਾ ਵੀ 11 ਕੇਵੀ ਤਾਰਾਂ ਜਾਤੀ ਇਹਨਾਂ ਦਾ ਫਰਜ ਵੀ ਬੰਦਾ ਸੀ ਉਹਨਾਂ ਤਾਰਾਂ ਦੇ ਉਹਤੇ ਕੁ ਟੇਪ ਟੂ ਹੁਤੀ ਹੁੰਦੀ ਹੈ ਕਹਿੰਦੇ ਬੜੀ ਦੇਰ ਤੋਂ ਸੀ ਡਿਪਾਰਟਮੈਂਟ ਨੂੰ ਐਪਲੀਕੇਸ਼ਨ ਵੀ ਦਿੱਤੀ ਹੋਈ ਸੀ ਅਸਟੀਮੇਟ ਵੀ ਅਸੀਂ ਕਰ ਰਹੇ ਹਾਂ ਸੋ ਇਦਾਂ ਦੇ ਕੰਮ ਜਿਹੜੇ ਟੋਪ ਪ੍ਰਾਇਓਰਟੀ ਤੇ ਹੋਣੇ ਚਾਹੀਦੇ ਨੇ ਹੁਣ ਜੇ ਦੀ ਜਾਨ ਚਲੇਗੀ ਜਿਸ ਭੈਣ ਦਾ ਭਰਾ ਚਲੇਗਾ ਉਹ ਭਰਾ ਤਾਂ ਨਹੀਂ ਮਿਲਣਾ ਹੋਰ ਤਿੰਨ ਬੰਦੇ ਜ਼ਖਮੀ ਹੋ ਗਏ ਨੇ ਉਹਦੇ ਪਿਛੋਂ ਠੀਕ ਹੋਣ ਨਹੀਂ ਪਰਮਾਤਮਾ ਕਰੇ ਉਹ ਤਾਂ ਦੂਸਰੇ ਆ ਤੁਸੀਂ ਮੁਲਾਕਾਤ ਕਰੋਗੇ ਇਸ ਹਾਦਸੇ ਦੇ ਸਬੰਧ ਵਿੱਚ ਅਸੀਂ ਮੈਂ ਤੇ ਹਲਕਾ ਕਾਉਂਸਲਰ ਅਸੀਂ ਜਾਵਾਂਗੇ ਜਾ ਕੇ ਪੀਰੀਅਰ ਦੇ ਐਕਸ਼ਨ ਅਫੀਸ ਨੂੰ ਮਿਲਾਂਗੇ ਜਾ ਕੇ ਵੀ ਜਿਹੜਾ ਇਦਾਂ ਦਾ ਕੰਮ ਹੈ ਨਾ ਟੋਪ ਪ੍ਰਾਇਓਰਟੀ ਤੇ ਕਰਿਆ ਕਰ ਬਿਲਕੁਲ ਜਿਹੜੇ ਹਾਸੇ ਥਾਂ ਤੇ ਜਿਹੜੇ ਰਾਜਨੀਤਿਕ ਆਗੂ ਵੀ ਪਹੁੰਚੇ ਨੇ ਤਾਂ ਹਲਕੇ ਦੇ ਜਿਹੜੇ ਵਿਧਾਇਕ ਨੇ ਅਸ਼ੋਕ ਪ੍ਰਕਾਸ਼ ਪੱਪੀ ਉਹ ਵੀ ਇੱਥੇ ਪਹੁੰਚੇ ਨੇ ਪਰਿਵਾਰ ਦੇ ਨਾਲ ਮੁਲਾਕਾਤ ਕਰ ਰਹੇ ਨੇ ਜਿਨ੍ਹਾਂ ਦਾ ਪਰਿਵਾਰਿਕ ਜੀ ਜਿਹੜਾ ਵਾ ਵਿਛੜਿਆ ਹੈਗਾ ਵਾ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਧਰ ਤਸਵੀਰਾਂ ਤੁਸੀਂ ਦੇ ਸਕਦੇ ਹੋ ਸੀਐਮਸੀ ਹਸਤਾਲ ਦੀ ਤਸਵੀਰਾਂ ਨੇ ਜਿੱਥੇ ਅਮਰਜੈਂਸੀ ਦੇ ਵਿੱਚ ਉਹ ਸਾਰੇ ਜਿਹੜੇ ਪਾਕ ਸਿਗੇ ਜਿਹੜੇ ਸ਼ਰਦਾਲੂ ਸੀ ਉੱਥੇ ਲਿਆਂਦੇ ਗਏ ਨੇ ਜਿਨ੍ਹਾਂ ਨੂੰ ਕਰੰਟਾ ਲੱਗਾ ਵਾ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈਗੀ ਆ ਤਾਂ ਬਾਕੀ ਤਿੰਨ ਦਾ ਜਿਹੜਾ ਵਾ ਇਸ ਹਸਪਤਾਲ ਦੇ ਵਿੱਚ ਟ੍ਰੀਟਮੈਂਟ ਚੱਲ ਰਿਹਾ ਵਾ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਹਾਲਤ ਵੀ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਆ ਫਿਲਹਾਲ ਉਹਨਾਂ ਦੇ ਜਿਹੜੇ ਟੈਸਟ ਆ ਜਿਹੜੇ ਆ ਉਹ ਚੱਲ ਰਹੇ ਨੇ ਹੈਗੇ ਨੇ ਹਲਕਾ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਇੱਥੇ ਪਹੁੰਚਨੇ ਸੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਨੇ ਆ ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਤੁਸੀਂ ਦੇਖ ਸਕਦੇ ਹੋ ਮਿਲ ਰਹੇ ਨੇ ਹਾਲਕਿ ਇੱਥੇ ਕਿਹਾ ਗਿਆ ਕਿ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਕਿਹਾ ਗਿਆ ਕਿ ਇਸ ਦੀ ਸ਼ਿਕਾਇਤ ਜਿਹੜੀ ਪਹਿਲਾਂ ਹੀ ਦਿੱਤੀ ਗਈ ਸੀ ਕਿ ਤਾਰਾਂ ਜਿਹੜੀਆਂ ਵਾ ਗੁਰਦੁਆਰਾ ਸਾਹਿਬ ਦੇ ਬਾਹਰੋਂ ਹਟਾਈਆਂ ਜਾਣ ਤਾ ਗੱਲਬਾਤ ਕਰ ਲੈਨੇ ਇੱਕ ਵਾਰ ਅ ਸਰ ਅੱਜ ਹਾਸਾ ਹਾਇਆ ਵਾ ਤੁਹਾਡੇ ਇਲਾਕੇ ਦੇ ਵਿੱਚ ਤੁਸੀਂ ਪਰਿਵਾਰਕ ਮੈਂਬਰਾਂ ਨੂੰ ਮਿਲ ਰਹੇ ਹੋ ਕਿਸ ਤਰ੍ਹਾਂ ਦੇ ਲੇ ਕੋ ਬਹੁਤ ਮਾੜੀ ਘਟਨਾ ਜਿਹੜੀ ਵਾਪਰੀ ਐ ਇੱਕ ਕੱਲਾ ਕੱਲਾ ਭੈਣ ਦਾ ਭਰਾ ਉਹ ਬੈਠੀ ਰੋ ਰਹੀ ਆ ਵਿਚਾਰੀ ਹੁਣ ਇਹਦੇ ਅੱਗੇ ਜੋਰ ਨਹੀਂ ਕਿਸੇ ਚੀਜ਼ ਦਾ ਜਦੋਂ ਪਰਮਾਤਮਾ ਦੇ ਘਰ ਚ ਹੀ ਜਾ ਕੇ ਉਹਦਾ ਅੰਤਮ ਸਾਸ ਲਿਖਿਆ ਹੋਇਆ ਜਿੱਥੇ ਲੋਕ ਅੰਤਮ ਸਾਸ ਦੀ ਅਰਦਾਸ ਕਰਦੇ ਆ ਅੱਜ ਉਸੇ ਘਰ ਦੇ ਵਿੱਚ ਉਹਦਾ ਅੰਤਮ ਸੰਸਕਾਰ ਵਾਲਾ ਕੰਮ ਹੋਇਆ ਵਾ ਇਹ ਤਾਂ ਹੁਣ ਕਰਮਾਂ ਦੇ ਸੌਦੇ ਆ ਪਰ ਨੁਕਸਾਨ ਹੋਇਆ ਮਾੜਾ ਵਾ ਕਿਉਂਕਿ ਬੰਦਾ ਨਹੀਂ ਵਾਪਸ ਆਉਂਦਾ ਭੈਣ ਨੂੰ ਭਰਾ ਨਹੀਂ ਮਿਲਣਾ ਇਹ ਭੈਣਾ ਦਾ ਤਾਂ ਰੋਣਾ ਹੁਣ ਜਿਹੜਾ ਵਾ ਇਹ ਸਾਰੀ ਉਮਰ ਦਾ ਹੀ ਉਹਨੂੰ ਯਾਦ ਕਰ ਕਰਕੇ ਉਹ ਕਰੂਗੇ ਪਰ ਘਟਨਾ ਬੜੀ ਬਹੁਤ ਮਾੜੀ ਮਾਰੀ ਵਾਪਰੀ ਆ ਔਰ ਇਹ ਇਹ ਸ਼ੁਕਰ ਆ ਜੇ ਤਿੰਨ ਬੰਦੇ ਜਿਹੜੇ ਆ ਉਹਨਾਂ ਦਾ ਕੁਦਰਤੀ ਲੈਣ ਜਾਣ ਨਾਲ ਸਾਰਾ ਛੁੱਟ ਗਿਆ ਨਾਲੋਂ ਹੱਥ ਤੇ ਬਾਕੀ ਜਿਹੜਾ ਇਹ ਬੰਦਾ ਪੂਰਾ ਹੋਇਆ ਵਾ ਇਹਨੇ ਫੜਿਆ ਹੋਇਆ ਸੀਗਾ ਲੋਹੇ ਦਾ ਤੇ ਤਾਂ ਬਿਜਲੀ ਦਾ ਤਾਂ ਬੈਰ ਆ ਉਹ ਇਹਨੂੰ ਪੂਰਾ ਝਟਕਾ ਲੱਗ ਗਿਆ ਉਹਦੇ ਨਾਲ ਇਹਦੇ ਸੁਬਾਸ ਪੂਰੇ ਹੋ ਗਏ ਪਰ ਮਾਰੀ ਘਟਨਾ ਹੋਈ ਹੈ ਸਰ ਤੁਸੀਂ ਮਿਲ ਕੇ ਆਏ ਹੋ ਹਸਪਤਾਲ ਦੇ ਵਿੱਚ ਜਿਹੜੇ ਤਿੰਨ ਇੰਜਰਡ ਹੈਗ ਨੇ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ ਕਿ ਉਹ ਬਿਲਕੁਲ ਹੁਣ ਡਾਕਟਰ ਸਾਹਿਬ ਕਹਿੰਦੇ ਨੋਰਮਲ ਆ ਪਰ ਉਹਨਾਂ ਨੂੰ 12 ਘੰਟੇ ਆਪਣੀ ਨਿਗਰਾਨੀ ਚ ਡਾਕਟਰ ਸਾਹਿਬ ਕਹਿੰਦੇ ਘੱਟੋ ਘੱਟ ਰੱਖਾਂਗੇ ਕਿਉਂਕਿ ਇਹ ਖੂਨ ਦੇ ਨਾਲ ਬਿਜਲੀ ਦਾ ਹੁੰਦਾ ਜਦੋਂ ਕਰੰਟ ਵਾਲੀ ਗੱਲ ਹੁੰਦੀ ਆ ਉਹ ਕਹਿੰਦੇ 12 ਘੰਟੇ ਘੱਟੋ ਘੱਟ ਰੱਖਾਂਗੇ ਇਸ ਅਜੀਤੋ ਪਰਿਵਾਰਕ ਮੈਂਬਰ ਜਿਹੜੇ ਨੇ ਇਸ ਵਕਤ ਹਲਕਾ ਵਿਦਾ ਇੱਕ ਦਿਨ ਨਾਲ ਮਿਲ ਰਹੇ ਨੇ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਤਾਂ ਇੱਕ ਵਾਰ ਫੇਰ ਦੱਸਦੇ ਨੇ ਕਿ ਲੁਧਿਆਣਾ ਦਾ ਧਰਮਪੁਰਾ ਇਲਾਕਾ ਵਾ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਹਾਸਾ ਜਿਹੜਾ ਵਾ ਵਾਪਰਿਆ ਸੀਗਾ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਆ ਤਿੰਨ ਲੋਕ ਜਿਹੜੇ ਨੇ ਗੰਭੀਰ ਘਾਇਲ ਹੋਏ ਨੇ ਉਹਨਾਂ ਨੂੰ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ ਕੈਮਰਾਮੈਨ ਗੁਰਿੰਦਰ ਦੇ ਨਾਲ ਅਨੁਰਧ ਕੁਮਾਰ ਜਗਮਨ ਟੀਵੀ ਲੁਧਿਆਣਾ